ਜ਼ਰੂਰਤ ਤੋਂ ਜ਼ਿਆਦਾ ਭਰੋਸਾ ਅਤੇ ਹੱਦ ਤੋਂ ਜ਼ਿਆਦਾ ਪਿਆਰ ਇਨਸਾਨ ਨੂੰ ਕੁਝ ਕਰਨ ਜੋਗਾ ਨਹੀਂ ਛੱਡਦੇ। ਗੁੱਸਾ ਆਉਣ 'ਤੇ ਰੌਲਾ ਤਾਂ ਹਰ ਕੋਈ ਪਾ ਲੈਂਦਾ, ਪਰ ਗੁੱਸੇ ਵਿੱਚ ਵੀ ਇੱਜ਼ਤ ਨਾਲ ਕਿਵੇਂ ਗੱਲ ਕਰਨੀ ਹੈ, ਉਹ ਕੋਈ ਕੋਈ ਜਾਣਦਾ। ਕਿਸੇ ਨੂੰ ਯਾਦ ਕਰਨ ਲਈ ਵਕਤ ਨਹੀਂ, ਬਸ ਦਿਲ 'ਚ ਪਿਆਰ ਹੋਣਾ ਚਾਹੀਦਾ। ਨਹੀਂ ਤਾਂ ਕਈ ਨੇੜੇ ਹੁੰਦੇ ਹੋਏ ਵੀ ਦੂਰ ਚਲੇ ਜਾਂਦੇ ਨੇ ਅਤੇ ਕਈ ਦੂਰ ਰਹਿ ਕੇ ਵੀ ਦੂਰੀਆਂ ਦਾ ਅਹਿਸਾਸ ਨਹੀਂ ਹੋਣ ਦਿੰਦੇ। ਝੁਕਣਾ ਬੇਇੱਜ਼ਤੀ ਦੀ ਨਿਸ਼ਾਨੀ ਨਹੀਂ, ਬਲਕਿ ਤੁਹਾਨੂੰ ਰਿਸ਼ਤਿਆਂ ਦੀ ਕਿੰਨੀ ਪਰਵਾਹ ਹੈ ਉਹ ਦਰਸਾਉਂਦਾ ਹੈ, ਕਿਉਂਕਿ ਆਕੜ ਤਾਂ ਅੱਜ ਕੱਲ੍ਹ ਹਰ ਕੋਈ ਕਰ ਲੈਂਦਾ ਹੈ, ਪਰ ਝੁਕਦਾ ਉਹੀ ਹੈ ਜਿਸ ਨੂੰ ਰਿਸ਼ਤਿਆਂ ਦੀ ਕਦਰ ਹੋਵੇ। ਉਸ ਪਰਮਾਤਮਾ ਨੇ ਜਦ ਇਨਸਾਨ ਨੂੰ ਬਣਾਉਣ ਲੱਗਿਆਂ ਕੋਈ ਫਰਕ ਨਹੀਂ ਕੀਤਾ, ਤਾਂ ਅਸੀਂ ਇਨਸਾਨ ਕਿਉਂ ਉਸ ਦੇ ਬਣਾਏ ਬੰਦੇ 'ਤੇ ਉਂਗਲਾਂ ਚੁੱਕਦੇ ਹਾਂ? ਤੇ ਖੂਨ ਕਰਕੇ ਨਹੀਂ, ਬਲਕਿ ਵਿਸ਼ਵਾਸ ਨਾਲ ਬਣਦੇ ਹਨ। ਜੇ ਪਿਆਰ ਤੇ ਵਿਸ਼ਵਾਸ ਹੋਵੇ ਤਾਂ ਬੇਗਾਨੇ ਵੀ ਆਪਣੇ ਬਣ ਜਾਂਦੇ ਨੇ। ਜੇਕਰ ਥੋੜ੍ਹਾ ਜਿਹਾ ਵੀ ਵਿਸ਼ਵਾਸ ਡੋਲ ਜਾਵੇ ਤਾਂ ਆਪਣੇ ਕਦ ਬੇਗਾਨੇ ਬਣ ਜਾਂਦੇ ਨੇ, ਪਤਾ ਹੀ ਨਹੀਂ ਚੱਲਦਾ। ਦੁਖੀ ਬੰਦਾ ਕਦੇ ਜ਼ਿੰਦਗੀ ਜੀ ਨਹੀਂ ਸਕਦਾ, ਪਰ ਆਤਮ ਵਿਸ਼ਵਾਸ ਵਾਲਾ ਬੰਦਾ ਦੁੱਖ ਵੀ ਹੱਸ ਕੇ ਕੱਟ ਲੈਂਦਾ ਹੈ। ਕਿਸੇ ਵੀ ਕੰਮ ਦੀ ਇੰਨੀ ਖੁਸ਼ੀ ਨਾ ਮਨਾਓ ਕਿ ਹੋਰ ਤੁਹਾਡੇ ਵੱਲ ਦੇਖ ਕੇ ਦੁਖੀ ਹੋਣ, ਅਤੇ ਕਿਸੇ ਵੀ ਦੁੱਖ ਨੂੰ ਇੰਨਾ ਲੰਬਾ ਨਾ ਖਿੱਚੋ ਕਿ ਜ਼ਿੰਦਗੀ ਥੋੜ੍ਹੀ ਪੈ ਜਾਵੇ। ਉਹਨਾਂ ਵਿੱਚ ਕਮੀਆਂ ਅਤੇ ਖੂਬੀਆਂ ਦੋਵੇਂ ਹੀ ਹਨ। ਇਹ ਤੁਹਾਡੇ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕੀ ਦੇਖ ਰਹੇ ਹੋ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਢਹਿੰਦੀ ਕਲਾ ਦਾ ਦਿਖਾਵਾ ਕਰਨ ਨਾਲ ਜ਼ਿੰਦਗੀ ਬੇਰੰਗ ਅਤੇ ਬੇਢੰਗੀ ਹੋ ਜਾਂਦੀ ਹੈ। ਰਿਸ਼ਤਾ ਬਚਾਉਣ ਲਈ ਝੁਕਣਾ ਬਹੁਤ ਵਧੀਆ ਹੈ, ਪਰ ਜਿੱਥੇ ਗੱਲ ਆਪਣੇ ਆਤਮ ਵਿਸ਼ਵਾਸ ਨੂੰ ਝੁਕਾਉਣ ਜਾਂ ਖੁਦ ਨੂੰ ਗੁਆਉਣ ਦੀ ਹੋਵੇ ਤਾਂ ਉੱਥੇ ਝੁਕਿਆ ਬੰਦਾ ਕਦੇ ਜ਼ਿੰਦਗੀ 'ਚ ਉੱਠ ਨਹੀਂ ਪਾਉਂਦਾ। ਖੁਸ਼ੀ ਪੈਸੇ ਨਾਲ ਨਹੀਂ, ਬਲਕਿ ਤੁਸੀਂ ਜ਼ਿੰਦਗੀ ਕਿਸ ਢੰਗ ਨਾਲ ਜੀ ਰਹੇ ਹੋ ਉਸ ਵਿੱਚ ਹੈ। ਹਰ ਵੇਲੇ ਦੁਖੀ ਰਹਿਣ ਵਾਲਾ ਬੰਦਾ ਆਪ ਤਾਂ ਦੁਖੀ ਹੁੰਦਾ ਹੀ ਹੈ, ਨਾਲ-ਨਾਲ ਆਪਣੇ ਨਾਲ ਜੁੜੇ ਰਿਸ਼ਤਿਆਂ ਤੋਂ ਵੀ ਹੱਥ ਧੋ ਕੇ ਬੈਠ ਜਾਂਦਾ ਹੈ। ਦਿਨ ਦੀ ਸ਼ੁਰੂਆਤ ਸਹੀ ਢੰਗ ਨਾਲ ਕਰੋ ਤਾਂ ਕਿ ਤੁਸੀਂ ਸਾਰਾ ਦਿਨ ਖੁਸ਼ ਰਹਿ ਸਕੋ। ਬੰਦੇ ਦੇ ਕੰਮ ਦਾ ਟਾਈਮ ਟੇਬਲ ਹੋਣਾ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਟਾਈਮ ਦਾ ਪਾਬੰਦ ਨਹੀਂ, ਉਹ ਕਿਸੇ ਵੀ ਕੰਮ 'ਚ ਸਫਲ ਨਹੀਂ ਹੋ ਸਕਦਾ। ਤੁਹਾਡਾ ਜਨੂੰਨ ਹੀ ਤੁਹਾਡੀ ਤਾਕਤ ਬਣੇਗਾ। ਜੇਕਰ ਤੁਹਾਡੇ ਵਿੱਚ ਕਿਸੇ ਕੰਮ ਨੂੰ ਲੈ ਕੇ ਜਨੂੰਨ ਹੈ ਤਾਂ ਸਾਰਾ ਧਿਆਨ ਉਸ ਕੰਮ ਵਿੱਚ ਹੀ ਲਗਾਓ, ਜ਼ਰੂਰ ਸਫਲ ਹੋਵੋਗੇ।
ਕਦੇ ਵੀ ਸਮੇਂ ਦੀ ਉਡੀਕ ਵਿੱਚ ਨਾ ਬੈਠੋ, ਕਿਉਂਕਿ ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ। ਜੋ ਕਰਨਾ ਹੈ ਅੱਜ ਕਰ ਲਓ, ਕਿਉਂਕਿ ਕੱਲ੍ਹ ਤੇ ਛੱਡਿਆ ਕੰਮ ਕਦੇ ਵੀ ਪੂਰਾ ਨਹੀਂ ਹੁੰਦਾ। ਛੋਟੀ ਉਮਰ ਵਿੱਚ ਕੋਈ ਅਜਿਹੀ ਗਲਤੀ ਨਾ ਕਰੋ ਕਿ ਸਾਰੀ ਉਮਰ ਪਛਤਾਉਣ ਤੋਂ ਇਲਾਵਾ ਕੁਝ ਵੀ ਨਾ ਬਚੇ। ਕਦੇ ਵੀ ਕਿਸੇ ਦੀ ਇੰਨੀ ਪਰਵਾਹ ਨਾ ਕਰੋ ਕਿ ਅਗਲਾ ਬੇਪਰਵਾਹ ਹੋ ਜਾਵੇ। ਐਨੇ ਵਿਹਲੇ ਨਾ ਰਹੋ ਕਿ ਸਭ ਤੁਹਾਨੂੰ ਹਲਕੇ ਵਿੱਚ ਲੈਣ ਅਤੇ ਐਨੇ ਵੀ ਮਗਰੂਰ ਨਾ ਹੋਵੋ ਕਿ ਰਿਸ਼ਤੇ ਹੀ ਨਾ ਬਚਣ। ਵਾਰ-ਵਾਰ ਕਿਸੇ ਨੂੰ ਆਪਣਾ ਚੇਤਾ ਕਰਾਉਣਾ ਚੰਗੀ ਗੱਲ ਨਹੀਂ ਹੁੰਦੀ। ਜੇਕਰ ਰਿਸ਼ਤੇ ਵਿੱਚ ਪਿਆਰ ਹੈ ਤਾਂ ਆਪਣੇ ਆਪ ਯਾਦ ਕੀਤੇ ਜਾਓਗੇ। ਸ਼ੁਕਰ ਕਰਿਆ ਕਰੋ ਕਿ ਤੁਹਾਡੇ ਹੱਥ ਪੈਰ ਸਹੀ ਸਲਾਮਤ ਨੇ। ਮਿਹਨਤ ਕਰੋ, ਕਿਉਂਕਿ ਕਈਆਂ ਨੂੰ ਤਾਂ ਪਰਮਾਤਮਾ ਨੇ ਇਹ ਦਾਤ ਤੋਂ ਵੀ ਵਾਂਝੇ ਰੱਖਿਆ ਹੋਇਆ ਹੈ। ਹੱਥਾਂ ਦੀਆਂ ਲਕੀਰਾਂ ਤੇ ਕਦੇ ਵਿਸ਼ਵਾਸ ਨਾ ਕਰੋ, ਕਿਉਂਕਿ ਕਿਸਮਤ ਉਹਨਾਂ ਦੀ ਵੀ ਹੁੰਦੀ ਹੈ ਜਿਨ੍ਹਾਂ ਦੇ ਹੱਥ ਨਹੀਂ ਹੁੰਦੇ। ਸੋ ਦੋਸਤੋ, ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਿਮਰਨ ਸੈਣੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।